ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ ਜਿੰਨੇ ਵੀਰ ਵੀਡੀਓ ਦੇਖ ਰਹੇ ਆ। ਅੱਜ ਦੀ ਵੀਡੀਓ ਆਪਾਂ ਮੱਲੀਆਣਾ ਪਿੰਡ ਚੋਂ ਬਣਾ ਰਹੇ ਆ। ਮੋਗੇ ਜ਼ਿਲ੍ਹੇ ਦਾ ਪਿੰਡ ਆ ਮੱਲੀਆਂ ਵਾਲਾ ਤੇ ਬਾਈ ਦਾ ਫਾਰਮ ਆ ਗਾਈਆਂ ਦਾ, HF ਤੇ ਜਰਸੀ ਤੇ ਬਾਈ ਦਾ ਕੰਮ ਆ। ਨਾਲ ਬੱਕਰੀਆਂ ਵੀ ਰੱਖੀਆਂ ਤੇ ਇੱਕ ਸਾਈਡ ਬਾਈ ਦੇ ਉਧਰਲੀ ਸਾਈਡ ਮੱਝਾਂ ਵੀ ਖੜੀਆਂ ਪਰਲੀ ਸਾਈਡ ਤੇ। ਬਾਈ ਨੇ 5-6 ਗਾਵਾਂ ਵੇਚਣੀਆਂ ਜਿਹੜੀਆਂ ਇੱਧਰਲੀ ਸਾਈਡ ਖੜੀਆਂ। ਕਾਰਨ ਬਾਈ ਦੱਸਦਾ ਸੀਗਾ ਜਦੋਂ ਗੱਲਬਾਤ ਬਾਈ ਨਾਲ ਹੋਈ ਹੈ ਤੇ ਬਾਈ ਕਹਿੰਦਾ ਸੀਗਾ ਐਰਕੀ ਥੋੜ੍ਹਾ ਚਾਰ ਘੱਟ ਪਿਆ, ਮੀਂਹ ਦੇ ਕਾਰਨ ਮੱਕੀ ਖਰਾਬ ਹੋ ਗਈ ਤੇ ਚਾਰ ਘਟਣ ਕਰਕੇ ਬਾਈ ਕਹਿੰਦਾ ਵੀ ਗਾਵਾਂ ਆਪਾਂ ਨੂੰ ਸੇਲ ਕਰਨੀਆਂ ਪੈਣੀਆਂ। ਤੇ ਬਾਈ ਕੋਲ ਟੌਪ ਦੀ ਬਰੀਡ ਆ। ਬਾਕੀ ਬਾਈ PDF ਦੇ ਮੇਲੇ ਹਰ ਇੱਕ ਸਾਲ ਗਾਈਆਂ ਜਾਂਦੀਆਂ ਤੇ ਕੋਈ ਨਾ ਕੋਈ ਨੰਬਰ ਵੀ ਕਰਕੇ ਆਉਂਦੀਆਂ। ਤੇ ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ। ਤੁਹਾਨੂੰ ਕਿਹੜਾ ਗਾਵਾਂ ਦਿਖਾ ਦਿੰਦਾ ਕਿੱਦਾਂ ਦੀ ਬਰੀਡ ਆ ਬਾਈ ਕੋਲੇ। ਤੇ ਬਾਕੀ ਬਾਈ ਕੋਲੇ ਸਾਰੀਆਂ ਰਿਕਾਰਡ ਵਾਲੀਆਂ ਗਾਈਆਂ ਤੇ ਬਾਈ ਕੋਲੇ ਆ ਤੁਸੀਂ ਦੇਖ ਸਕਦੇ ਹੋ ਪੰਜ ਗਾਈਆਂ ਬਾਈ ਦੀਆਂ ਸੇਲ ਆ ਤੇ ਇੱਕ ਬਾਈ ਉਧਰੋਂ ਸ਼ੈੱਡ ਚੋਂ ਉਧਰੋਂ ਲੈ ਕੇ ਆਉਂਦਾ ਗਿਆ ਵਾ। ਤੇ ਬਾਕੀ ਤੁਹਾਨੂੰ ਪਹਿਲਾਂ ਮੈਂ ਦਿਖਾ ਦਿੰਦਾ ਇਹ ਗਾਈਆਂ ਚਾਰ ਇੱਥੇ ਖੜੀਆਂ, ਢਾਂਚੇ ਤੁਸੀਂ ਦੇਖ ਲਓ ਕੇਰਾਂ। ਵੱਡੇ ਕੱਦ ਕਾਠ ਦੀਆਂ, ਚੰਗੇ ਸੋਹਣੇ ਰਿਕਾਰਡ ਦੀਆਂ, ਪ੍ਰੋਪਰ ਰਿਕਾਰਡ ਆ ਸਾਰੀਆਂ ਗਾਵਾਂ ਦਾ। ਬਾਕੀ ਫੇਰ ਤੋਂ ਤੁਹਾਨੂੰ ਮੈਂ ਫਾਰਮ ਦਿਖਾ ਦਿੰਦਾ ਇੱਕ ਵਾਰ ਫਿਰ। ਇੱਧਰ ਚਵਾਈ ਹੋ ਰਹੀ ਹੈ ਸ਼ਾਮ ਦੀ ਤੇ ਬਾਈ ਕੋਲੇ ਟੌਪ ਦੀ ਕਲੈਕਸ਼ਨ ਆ। ਤੇ ਇੱਕ ਗਾਂ ਬਾਈ ਨੇ ਇਹ ਲੈ ਕੇ ਆਇਆ ਸ਼ੈੱਡ 'ਚੋਂ। ਪੰਜ ਗਾਵਾਂ ਬਾਈ ਕੋਲੇ ਪੂਰੀਆਂ ਟੌਪ ਦੀਆਂ ਫੁੱਲ ਰਿਕਾਰਡ ਵਾਲੀਆਂ ਵਿਕਾਊ ਆ। ਤੇ ਬਾਈ ਤੋਂ ਡਿਟੇਲ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਫੋਨ ਨੰਬਰ ਦੱਸੀ ਆਪਣਾ।
99142 55856।
ਤੇ ਆਪਣਾ ਜਿਹੜਾ ਫਾਰਮ ਹੈ ਪਿੰਡ ਦੇ ਬਾਹਰ ਬਾਹਰ ਆ, ਜਦੋਂ ਆਪਾਂ ਝੰਡੇ ਵਾਲੇ ਅਲੀਓਂ ਰੋਡ ਤੋਂ ਮੁੜਦੇ ਆ ਹਨਾ, ਤੇ ਆਪਣਾ ਡੇਰਾ ਜਿਹੜਾ ਹਨਾ।
ਹਾਂਜੀ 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 ਹਾਂਜੀ, ਜਿਹੜਾ ਬਾਬਾ ਲਛਮਣ ਸਿੱਧ ਦਾ ਡੇਰਾ ਵਾ ਉਹਦੇ ਕੋਲੇ। ਤੇ ਜਿੱਦਾਂ ਆਪਣੇ ਆ ਜਾਂਦੀ ਆ ਨੇੜੇ ਆਹ ਮੰਡੀ ਆ ਜਾਂਦੀ, ਅਨਾਜ ਮੰਡੀ ਆ ਜਾਂਦੀ ਆ।
ਅਨਾਜ ਮੰਡੀ ਆ ਜਾਂਦੀ। ਇਹ ਬਾਈ ਕੀ ਕਾਰਨ ਵੀ ਯਾਰ ਕੀ ਸੇਲ ਵੀ ਕਰ ਰਹੇ ਆ ਆਪਾਂ?
ਬਾਈ ਸਾਡੇ ਥੋੜ੍ਹਾ ਜਿਹਾ ਜਿੱਦਾਂ ਵੀ ਜਦੋਂ ਆਹ ਮੀਂਹ ਜ਼ਿਆਦੇ ਪਏ ਆ ਤੇ ਸਾਡੇ ਉਹ ਸਪਰੇ ਵਾਹਣ ਵਿਹਲੇ ਹੀ ਪਏ ਆ।
ਹੂੰ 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 ਸਾਹਮਣੇ ਵਾਹਣ ਪਰਲੀ ਸਾਈਡ ਵਿਹਲੇ ਪਏ ਆ ਹਨਾ ਵੀ।
ਹਾਂ, ਤੇ ਇੱਧਰ ਵੀ ਸੀਗੇ ਸਾਡੇ ਮੱਕੀ ਸੀਗੀ, ਸਾਰੀ ਮੱਕੀ ਮਰ ਗਈ, ਚਾਰ ਦੀ ਪ੍ਰੋਬਲਮ ਆ ਗਈ, ਉਹ ਤੂੜੀ ਗਲ ਗਈ ਸਾਡੀ ਸਾਰੀ, ਉਹਦੇ ਕਰਕੇ ਸੇਲ ਕਰਦੇ ਪਏ।
ਹੂੰ ਹੂੰ ਅੱਛਾ, ਉਹ ਪਰਲੀ ਸਾਈਡ ਵੀ ਪਸ਼ੂ ਘਟਾਉਣੇ ਪੈਣੇ ਆ ਵੀ ਚਾਰ ਘਟਣ ਦੀ ਹਨਾ ਨੌਬਤ ਆਊਗੀ।
ਹਾਂ ਹਾਂ, ਵੀ ਗਾਂਹ ਫਿਰ ਚਾਰ ਚੂਰ ਵੀ ਲੈਣਾ ਵਾ, ਜਿਵੇਂ ਤੂੜੀ ਵੀ ਲੈਣੀ ਆ, ਸਾਰਾ ਕੁਛ ਹੀ ਵੇਖਣਾ ਪੈਂਦਾ।
ਤੇ ਸਹੀ ਸਹੀ ਹੈ ਬਈ। ਤੇ ਆਪਣੇ ਕੋਲੇ ਬਈ ਪੰਜ ਗਾਵਾਂ ਕਹਿ ਲਈਏ ਵੀ ਇਹ ਸਾਰੀਆਂ ਕਿੰਨੇ ਕਿੰਨੇ ਦਿਨ ਤੁਹਾਡੇ ਨਾਲ ਹਿਸਾਬ ਨਾਲ ਰਹਿੰਦੇ ਹੋਣਗੇ?
ਇਹਨਾਂ ਨੇ ਤਾਂ ਬਈ ਜਿਹੜੀਆਂ ਆਹ ਔਰਲੇ
ਆ ਜਿਹੜੀ ਇੱਕ ਨੰਬਰ ਤੇ, ਇਹਦੇ ਬਾਰੇ ਦੱਸ ਦਿਓ ਬਈ ਪਹਿਲਾਂ।
ਇਹ ਜਿਹੜੀਆਂ ਦੋਵੇਂ ਚਿੱਟੀਆਂ ਵਾ, ਇਹਨਾਂ ਦਾ ਮਹੀਨਾ ਮਹੀਨਾ ਪਿਆ ਵਾ।
ਮਹੀਨਾ ਮਹੀਨਾ। ਇਹਦੇ ਜੇ ਸੀਮਨ ਦੀ ਡਿਟੇਲ ਗੱਲ ਕਰੀਏ, ਇਹਦੀ ਪਹਿਲੇ ਨੰਬਰ ਵਾਲੀ ਦੀ ਕੀ ਹੈ ਬਈ?
ਇਹਨਾਂ ਦਾ ਬਈ ਜਿਹੜਾ ਵਾ, ਜਿਹੜੀਆਂ ਇਹ ਆਪ ਕਿਹੜੇ ਸੀ?
ਹਾਂ, ਆਪ ਕਿਹੜੇ ਸੀ?
ਆਪ ਇਹ ਜੁਪੀਟਰ ਦੀ ਆ।
ਇਹ ਇੱਕ ਨੰਬਰ ਆ।
ਹਾਂ, ਇੱਕ ਲੱਗਾ ਇਹਦੇ ਟਰੰਪ ਦਾ ਵਾ।
ਤੇ ਲੱਗਾ ਕਿਹੜਾ ਇਹਨੂੰ ਬਈ? ਤੇ ਕਿੰਨਵਾਂ ਸੂਆ ਵੀਰੇ ਇਹਦਾ?
ਇਹਦੇ ਤੀਜਾ ਸੂਆ ਵਾ।
ਤੀਜਾ ਸੂਆ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ। ਦੁੱਧ ਕਿੰਨਾ ਰਿਹਾ ਬਾਈ ਪਿਛਲੇ ਸੂਏ ਦਾ?
ਦੁੱਧ ਬਈ ਇਹਦਾ 40 ਪਲੱਸ ਵਾਲ ਗਈ ਆ, ਸਾਰੀਆਂ 40 ਪਲੱਸ ਵਾਲੀਆਂ।
ਤੇ ਯਾਨੀ ਕਿ ਮਾਮਾ ਦਾ ਰਿਕਾਰਡ ਵੀ ਹੋਊ ਮੇਰੇ ਹਿਸਾਬ ਨਾਲ ਤੁਹਾਡੇ ਕੋਲੇ ਪੁਰਾਣਾ, ਹਨਾ?
ਹਾਂ ਬਈ।
ਫਾਰਮ ਦਾ ਕੰਮ।
ਜਾਣੀ ਕਿ ਮੇਰਾ ਭਰਾ ਬਾਹਰ ਗਿਆ ਵਾ ਗੋਪੀ,
ਉਹ ਡਿਟੇਲ ਮਿਲ ਜੂਗੀ ਜਿਹਨੇ ਲੈ ਲਈਆਂ, ਬਾਅਦ ਚ ਮਿਲ ਜੂ, ਹਨਾ?
ਹਾਂ, ਮਿਲ ਜੂ।
ਤੇ ਬਾਕੀ ਫੇਸ ਤੁਸੀਂ ਦੇਖ ਸਕਦੇ ਹੋ, ਵੇਟ ਵੂਟ ਵਜਨ ਵੁਜਨ ਬਹੁਤ ਚੰਗਾ। ਤੇ ਬਾਕੀ ਹਵਾਨਾ ਦੇਖ ਸਕਦੇ ਹੋ। ਮਹੀਨਾ ਮਹੀਨਾ ਬਾਈ ਪਿਆ ਹਜੇ?
ਹਾਂ, ਇਹਨਾਂ ਦੋਵਾਂ ਦਾ ਮਹੀਨਾ ਮਹੀਨਾ ਪਿਆ।
ਮਹੀਨਾ ਮਹੀਨਾ ਪਿਆ। ਤੇ ਬਾਕੀ ਦੂਸਰੀ ਸਾਈਡ ਤੋਂ ਦੇਖ ਸਕਦੇ ਹੋ। ਇਹਨਾਂ ਨੂੰ ਤੋਰਦੇ ਨਹੀਂ, ਥੋੜਾ ਜਿਹਾ ਨਾ ਖੁੱਲੀਆਂ ਹੈਗੀਆਂ ਤੇ ਅੱਜ ਹੀ ਬਾਈ ਨੇ ਆ ਤਲਿਆਰੇ ਪਾਏ ਆ ਤੇ ਤੁਹਾਨੂੰ ਇਦਾਂ ਹੀ ਦਿਖਾ ਦਿੰਨੇ ਆ। ਢਾਂਚਾ ਤੁਸੀਂ ਦੇਖ ਸਕਦੇ ਹੋ। ਤੇ ਬਾਈ ਜਿਹੜੀ ਆ 2 ਨੰਬਰ ਤੇ ਆ, ਇਹਦੀ ਕੀ ਡਿਟੇਲ ਆ ਬਾਈ? ਕਿੰਨਵਾਂ ਸੂਆ ਇਹ?
ਇਹ ਬਈ ਦੂਜੇ ਸੂਏ ਆ। ਇਹ ਇਸੇ ਦੀ ਧੀ ਆ।
ਆਹ ਗਾਂ ਦੀ ਧੀ ਆ ਹੈ?
ਹਾਂ।
ਪਹਿਲੇ ਸੂਏ ਦੀ ਇਹ ਧੀ?
ਹਾਂ, ਨਹੀਂ, ਇਹ ਦੂਜਾ ਪਹਿਲੇ ਸੂਏ, ਜਾਣੀ ਕਿ ਇਹ ਵਿੱਚੋਂ ਡੱਬਾ ਮਾਰ ਗਈ ਸੀ।
ਅੱਛਾ।
ਹਾਂ, ਉਹਦਾ ਕਰਕੇ ਆ ਵੀ ਇਹ ਨਾਲ ਇਹਦੇ ਮੁੜ ਕੇ ਰਲ ਗਈ।
ਤੇ ਸੂਆ ਕਿੰਨਵਾਂ ਬਾਈ?
ਇਹ ਦੂਜਾ ਸੂਆ ਬਈ।
ਦੂਜਾ ਸੂਆ।
ਹਾਂਜੀ।
ਤੇ ਆਪ ਕਿਹੜੇ ਸੀਮਨ ਦੀ ਹੈ?
ਇਹਦੇ ਬਾਰੇ ਯਾਰ ਮੈਨੂੰ ਨਹੀਂ ਪਤਾ ਹੈਗਾ, ਮੈਂ ਉਦੋਂ ਬਾਹਰ ਸੀਗਾ ਵੀ ਬਾਈ ਨਹੀਂ ਪਤਾ ਵਾ।
ਲਿਖਤੀ ਰੂਪ ਚ ਹੈਗਾ, ਬਾਅਦ ਚੋਂ ਮਿਲ ਜੂਗੀ ਸਰ।
ਹਾਂ, ਲਿਖਤੀ ਹਾਂ ਵੀ ਬਾਅਦ ਚ ਮਿਲ ਜੂਗੇ ਇਹਨਾਂ ਦਾ।
ਸਹੀ ਹੈ। ਤੇ ਅੱਗੇ ਲੱਗਾ ਕਿਹੜਾ?
ਇਹਦੇ ਲੱਗਾ ਵਾ ਆਪਣੇ ਡੈਨਮਾਰਕ ਦਾ ਵਾ ਮੁੰਨੇ, ਕਿਹੜਾ ਉਹ 40 ਜਿਹੜਾ ਆਪਣਾ, ਇਹ ਦੱਸ ਦਾਂਗੇ।
ਬਾਈ ਕਹਿੰਦਾ ਵੇਖ ਕੇ ਦੱਸ ਦਾਂਗੇ। ਤੇ ਬਾਕੀ ਥਣ ਹਵਾਨਾ ਤੁਹਾਨੂੰ ਮੈਂ ਦਿਖਾ ਦਿੰਦਾ ਨੇੜ ਤੋਂ। ਇੱਕ ਮਹੀਨਾ ਹੀ ਬਾਈ ਦੱਸਦਾ ਇਹ ਚ ਪਿਆ। ਇਹਨੇ ਦੁੱਧ ਕਿੰਨਾ ਦਿੱਤਾ ਬਾਈ?
ਬਈ 40 ਪਲੱਸ ਹੀ ਆ, ਤੁਹਾਨੂੰ ਦੱਸਿਆ 40 ਪਲੱਸ ਹੀ ਆ ਕਿ।
40 ਪਲੱਸ ਹੀ ਆ ਸਾਰੀਆਂ ਹੈ।
ਹਾਂ, ਵੀ ਉਵੇਂ ਆਪਾਂ ਡਰਮੀਆਂ ਤੋਂ ਆਪਾਂ ਅੰਦਾਜ਼ਾ ਲਾ ਦਿੰਦੇ ਆ ਵੀ ਡਰਮੀ ਦੇ ਵਿੱਚ ਹੁਣ 25 25 27 27 ਲੀਟਰ ਵਾਲੀਆਂ ਡਰਮੀਆਂ ਆਪਣੀਆਂ।
ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ ਬਾਈ। ਤੇ ਜਿਹੜਾ ਰੇਟ ਬਾਈ ਇਹਨਾਂ ਦਾ ਫਿਰ ਫੋਨ ਤੇ ਰਹਿਣਾ।
ਫੋਨ ਤੇ ਕਰਾਂਗੇ।
ਤੇ ਜਿਹੜੀ ਆ ਬਾਈ 3 ਨੰਬਰ ਆ, ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਤੀਜਾ ਸੂਆ ਵਾ।
ਤੇ ਆਪਣਾ ਕਿੰਨਾ 40 ਪਲੱਸ ਹੀ ਰਹੀ ਪਿਛਲੇ ਸੂਏ?
ਹਾਂ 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 ਬਾਈ।
ਤੇ ਕਿਹੜਾ ਸੀਮਨ ਲੱਗਾ ਅੱਗੇ ਇਹਦੇ?
ਇਹਦੇ ਟਰੰਪ ਦਾ।
ਤੇ ਆਪ ਕਿਹੜੇ ਦੀ ਹੈ?
ਇਹ ਆਪ ਨੂੰ ਮੈਂ ਇਹਦਾ ਮੇਰਾ ਇਹਦੇ ਬਾਰੇ ਵੀ ਨੀ ਮੈਨੂੰ ਪਤਾ ਹੈਗਾ, ਜਾਣੀ ਕਿ ਆਹ ਜਿਹੜੀਆਂ ਗਾਂਹ ਵਾਲੀਆਂ ਦੋਵੇਂ ਆ, ਇਹਨਾਂ ਦਾ ਪਤਾ ਵਾ।
ਬਈ ਉਹ ਤੁਹਾਨੂੰ ਰਿਕਾਰਡ ਤਾਂ ਪਤਾ ਹੋਊ, ਬਾਈ ਨੂੰ ਵੱਡੇ ਨੂੰ ਪਤਾ ਹੈ
ਇਹ ਹਾਂ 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 ਰਿਕਾਰਡ ਪਤਾ ਬਾਈ ਤੋਂ, ਜਾਣੀ ਕਿ ਸਾਰਾ ਰਿਕਾਰਡ ਦੇ ਦਾਂਗੇ ਜੀ।
ਆ ਜਿਹੜਾ ਕੋਈ ਖਰੀਦੂਗਾ।
ਹਾਂ,
ਦੂਜੇ ਪਾਸੇ ਨੂੰ ਘਾ ਦੇ ਬਈ। ਇਹ ਵੀ ਵੱਡੇ ਢਾਂਚੇ ਦੀ ਗਾਂ। ਤੇ ਬਾਕੀ ਥਣ ਹਵਾਨਾ। ਕਿੰਨਾ ਟਾਈਮ ਰਹਿ ਗਿਆ ਬਈ ਇਹ ਚ?
ਇਹਦੇ ਬਈ 15 ਕੁ ਦਿਨ ਰਹਿ ਗਏ।
ਇਹ ਚ 15 ਦਿਨ ਰਹਿੰਦੇ ਆ। 40 ਪਲੱਸ ਨਾੜਾਂ ਨੂੜਾਂ ਦੇਖ ਸਕਦੇ ਹੋ, ਹਜੇ ਇਹਨੇ ਤਿਆਰੀ ਕਰਨੀ ਸ਼ੁਰੂ ਕੀਤੀ ਆ ਬਾਬੇ। ਤੇ ਬਾਕੀ ਜਿਹੜੀ ਆ 3 ਨੰਬਰ ਤੇ ਆ ਬਾਈ ਬੈੜ
ਇਹ ਬਾਈ 40 1 16 ਦੀ ਆ ਵਾ।
40 1 16 ਦੀ, ਇਹਦੇ ਕੱਦ 'ਚ ਮੈਨੂੰ ਲੱਗਦਾ ਸਾਰੀਆਂ ਨਾਲੋਂ ਵੱਡੀ ਹੈ ਨਾ ਬਾਈ।
ਹਾਂਜੀ ਹਾਂਜੀ ਹਾਂਜੀ।
ਤੇ ਇਹਦੇ ਲੱਗਾ ਕਿਹੜਾ ਬਾਈ?
ਇਹਦੇ ਟਰੰਪ ਦਾ।
ਟਰੰਪ ਦਾ। ਤੇ ਕਿੰਨੇ ਦਿਨ ਰਹਿ ਗਏ ਬਾਈ ਇਹ 'ਚ?
ਇਹਦਾ ਵੀ ਮਹੀਨਾ ਪਿਆ ਬਈ।
ਮਹੀਨਾ ਪਿਆ। ਤੇ ਬਾਕੀ ਢਾਂਚਾ ਤੁਸੀਂ ਦੇਖ ਸਕਦੇ ਹੋ, ਫੇਸ ਫੂਸ ਤੇ ਥਣ ਹਵਾਨਾ, ਨਾੜਾਂ ਦੇਖ ਸਕਦੇ ਹੋ ਬਰੀਕ।
ਇਹ 40 ਲੀਟਰ ਤੱਕ ਵੀ ਦੁੱਧ ਦੇ।
ਅੱਛਾ, 50, ਇਹ 50 ਲੀਟਰ ਤੱਕ ਬਾਈ ਦੱਸਦਾ ਦੁੱਧ ਇਹਨੇ ਦਿੱਤਾ। ਸੂਆ ਇਹਦਾ ਬਾਈ?
ਇਹਦਾ ਚੌਥਾ ਸੂਆ।
ਚੌਥਾ ਸੂਆ। ਬਾਕੀ ਢਾਂਚਾ ਤੁਸੀਂ ਦੇਖ ਸਕਦੇ ਹੋ, ਸਾਰੀਆਂ ਨਾਲੋਂ ਵੱਡੀ ਹੈ ਇਹ। ਪੰਜਾਂ ਵਹਿੜਾਂ ਚੋਂ ਇਹ ਵੱਡੀ ਵਹਿੜ ਆ ਤੇ ਨਾੜਾਂ ਤੁਸੀਂ ਹਵਾਨੇ ਤੇ ਦੇਖ ਸਕਦੇ। ਕਿੰਨਾ ਟਾਈਮ ਰਹਿ ਗਿਆ ਬਾਈ ਇਹਦਾ ਦੱਸਿਆ?
ਇੱਕ ਮਹੀਨਾ ਬਈ।
ਇੱਕ ਮਹੀਨਾ ਪਿਆ ਤੇ ਇਹਨੇ ਤਿਆਰੀ ਥੋੜੀ ਥੋੜੀ ਜਿਹੀ ਕਰਨੀ ਸ਼ੁਰੂ ਕਰਤੀ ਹੈ। ਤੇ ਬਾਈ ਜਿਹੜੀ ਆਹ ਲਾਸਟ ਤੇ ਵਹਿੜ ਆ?
ਇਹ ਬਾਈ ਬਰੂਡ ਦੀ ਆ।
ਅੱਛਾ।
ਹਾਂ।
ਤੇ ਕਿੰਨਵਾਂ ਸੂਆ ਵੀਰੇ?
ਇਹ ਤੀਜਾ ਸੂਆ।
ਇਹ ਤੀਜਾ ਸੂਆ, ਦੁੱਧ ਜਾਣੀ ਕਿ 40 ਪਲੱਸ ਹੀ ਦਾ ਰਿਹਾ ਹੈ।
40 ਪਲੱਸ,
ਤੇ ਇਹ ਆਪ ਬਰੂਟ ਦੀ, ਇਹਦੇ ਲੱਗਾ ਕਿਹੜਾ?
ਟਰੰਪ ਦਾ ਹੀ।
ਟਰੰਪ ਦਾ।
ਹਾਂਜੀ।
ਠੀਕ ਹੈ ਬਾਈ, ਕਿੰਨਾ ਟਾਈਮ ਰਹਿ ਗਿਆ ਇਹ ਚ?
ਇਹਦੇ 15 ਦਿਨ ਰਹਿ ਗਏ।
ਇਹਦੇ 15 ਦਿਨ ਬਾਈ ਦੱਸਦਾ ਰਹਿ ਗਏ ਤੇ ਤਿਆਰੀ ਇਹਨੇ ਵੀ ਪੂਰੀ ਪੱਟ ਲਈ ਆ। ਤੇ ਬੈਕ ਸਾਈਡ ਤੋਂ ਹਵਾਨਾ ਦੇਖ ਸਕਦੇ ਹੋ, ਫੇਸ ਦੇਖ ਸਕਦੇ ਹੋ। ਬਾਈ ਮਾੜੀ ਜਿਹੀ ਹੱਕੀ ਯਾਰ ਇਹਨੂੰ। ਬਾਕੀ ਦੂਸਰੀ ਸਾਈਡ ਤੋਂ ਇਹਦਾ ਫੇਸ ਦੇਖ ਸਕਦੇ ਹੋ ਤੁਸੀਂ, ਉੱਪਰੋਂ ਬਿਲਕੁਲ ਸਿੱਧੀ ਆ। ਲੈ ਚੱਲ ਬਾਈ, ਤੁਰਦੀ ਤਾਂ ਵਧੀਆ ਤੋਰ ਲਾ। ਵੱਡੀਆਂ ਗਾਈਆਂ ਬਾਈ, ਛੋਟੀਆਂ ਮੰਨ ਕੇ ਨਾ ਆਇਓ। ਤੇ ਬਾਕੀ ਬਾਈ ਜੇ ਕੋਈ ਜਿਹਨੇ ਨੇ ਵੀ ਗਾਂ ਖਰੀਦਣੀ, ਕੋਈ ਟੈਸਟ ਵਗੈਰਾ ਕਰਾਉਣਾ ਚਾਹੁੰਦਾ, ਉਹ ਕਰਾ ਸਕਦਾ? ਠੀਕ ਆ ਜੀ। ਬਾਕੀ
ਕਵਾਂਗੇ ਵੀ ਟੈਸਟ ਕਰਾ ਕੇ ਲੈ ਕੇ
ਲੈ ਕੇ ਜਾਣ। ਸਹੀ ਹੈ, ਸਹੀ ਹੈ ਬਾਈ, ਸਹੀ ਹੈ ਜੀ। ਬਾਕੀ ਜਿਹੜੀਆਂ ਪੰਜ ਗਾਵਾਂ ਸੀ ਤੁਹਾਨੂੰ ਦਿਖਾਤੀਆਂ, ਜੇ ਤੁਸੀਂ ਇਹਨਾਂ 'ਚੋਂ ਕੋਈ ਵੀ ਗਾਂ ਖਰੀਦਣੀ ਹੋਈ ਤੇ ਬਾਈ ਨਾਲ ਕੰਟੈਕਟ ਕਰ ਲਿਓ। ਆਹ ਸਾਰੀਆਂ ਤੋਂ ਬਹੁਤ ਸੋਹਣੀ ਬਿਊਟੀ ਚੈੱਕ ਕਰ ਸਕਦੇ, ਸਾਰੀਆਂ 'ਚੋਂ ਸੋਹਣੀ ਗਾਂ ਬਿਊਟੀ ਵਾਈਜ਼ ਮੈਨੂੰ ਇਹ ਲੱਗੀ। ਤੇ ਬਾਕੀ ਦੁੱਧ ਵਾਲੀ, ਦੁੱਧ ਦੀ ਜੇ ਗੱਲ ਕਰੀਏ ਤਾਂ ਬਾਈ ਦੱਸਦਾ ਉਹਨੇ 50 ਕਿੱਲੋ ਨੂੰ ਟੱਚ ਮਾਰਿਆ ਤੇ ਚੰਗੇ ਦੁੱਧ ਵਾਲੀਆਂ। ਤੇ ਬਾਕੀ ਜਿਸ ਵੀਰ ਨੇ ਖਰੀਦਣਾ ਬਾਈ ਨਾਲ ਕੰਟੈਕਟ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ।